ਮੇਰੇ ਭੈਣ ਭਰਾਵਾਂ ਨੌਨ ਵੈਜ ਨਹੀਂ ਖਾਂਦੇ ਨੇ, ਜਿਹੜੇ ਵੈਜ ਖਾਂਦੇ ਆ ਉਹ ਇਹਨੂੰ ਬ੍ਰੇਕਫਾਸਟ ਦੇ ਵਿੱਚ ਖਾ ਸਕਦੇ ਆ। ਇਹ ਭਾਰ ਘਟਾਉਣ ਲਈ ਬਹੁਤ ਵਧੀਆ। ਪੰਦਰਾਂ ਵੀਹ ਮਿੰਟ ਸੀਗੇ ਜਿਹੜੇ ਆਪਣਾ ਵਧੀਆ ਜ਼ੋਰ ਲੱਗ ਗਿਆ ਨਾ, ਚਾਰ ਕਿਲੋਮੀਟਰ ਰਨਿੰਗ ਜਿਹੜੀ ਆਪਣਾ ਪੰਦਰਾਂ ਵੀਹ ਮਿੰਟ ਦੇ ਵਿੱਚ ਪੂਰੀ ਕੀਤੀ ਆ। ਹਾਫ ਬਰੋਕਲੀ ਐਡ ਕੀਤੀ ਆ, ਪਿਆਜ਼ ਐਡ ਕੀਤਾ ਜੀ। ਤੁਸੀਂ ਦੇਖ ਸਕਦੇ ਹੋ ਮੈਂ ਡੇਢ ਸੌ ਗ੍ਰਾਮ ਜਿਹੜਾ ਪਨੀਰ ਆ ਜਿਹੜਾ ਮੈਂ ਇਹ ਐਡ ਕੀਤਾ ਵਾ ਲਿਆ ਵਾ, ਤੇ ਨਾਲ ਇੱਕ ਜਿਹੜਾ ਖੀਰਾ ਵਾ ਮੈਂ ਉਹ ਲਿਆ, ਤੇ ਨਾਲ ਇੱਕ ਮੈਂ ਨਿੰਬੂ ਲਿਆ ਜੀ। ਇਹ ਤਾਂ ਆਪਣੀ ਹੋ ਗਈ ਸਲਾਦ ਦਾ ਪਾਵਾਂਗਾ ਜੀ, ਅੱਧਾ ਸਕੂਪ ਪ੍ਰੋਟੀਨ ਦਾ ਪਾਵਾਂਗਾ ਤੇ ਥੋੜਾ। ਸੋ ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroye Fitness ਦੇ ਵਿੱਚ ਜੀ। ਤੇ ਅੱਜ ਆਪਣੇ ਵਲੋਗ ਦਾ ਹੈਗਾ ਉਨੱਤੀਵਾਂ ਦਿਨ, ਤੇ ਸਵੇਰ ਦੇ ਆਪਾਂ ਹਨਾ ਮੈਂ ਸਾਢੇ ਕੁ ਪੰਜ ਵਜੇ ਦੇ ਕਰੀਬ ਉੱਠ ਗਿਆ ਸੀਗਾ। ਉੱਠ ਕੇ ਸਵੇਰੇ ਸਭ ਤੋਂ ਪਹਿਲਾਂ ਆਪਾਂ ਦੋ ਗਲਾਸ ਗਰਮ ਪਾਣੀ ਦੇ ਪੀਤੇ ਸੀਗੇ, ਤੇ ਫਿਰ ਉਸ ਤੋਂ ਬਾਅਦ ਆਪਾਂ ਬਲੈਕ ਕੌਫੀ ਪੀਤੀ ਸੀ ਅੱਧੇ ਘੰਟੇ ਬਾਅਦ ਹਨਾ। ਤੇ ਹੁਣ ਆਪਾਂ ਨਹਾ ਧੋ ਕੇ ਆਪਣੀ ਪਾਠ ਪੂਜਾ ਜੋ ਵੀ ਮੈਂ ਕਰਦਾ ਹੁੰਦਾ ਉਹ ਕਰਕੇ, ਤੇ ਜਿਵੇਂ ਤੁਹਾਨੂੰ ਪਤਾ ਹੀ ਆਪਾਂ ਗਰਾਊਂਡ ਦੇ ਵਿੱਚ ਜਿਹੜਾ ਆਪਣਾ ਟਾਈਮ ਆ ਹਨਾ, ਉਹ ਮੈਂ ਦੁਪਹਿਰੇ ਪ੍ਰੈਕਟਿਸ ਕਰਦਾ ਹੁੰਦਾ ਸਾਢੇ ਕੁ ਦਸ ਵਜੇ। ਤੇ ਹੁਣ ਜਿਹੜਾ ਟਾਈਮ ਆ ਉਹ ਸਾਢੇ ਕੁ ਮਤਲਬ ਵੀ ਅੱਠ ਹੋ ਗਏ ਆ ਹਨਾ, ਸਾਢੇ ਅੱਠ ਹੋ ਗਏ ਆ। ਤੇ ਹੁਣ ਮੈਂ ਜਿਹੜਾ ਬ੍ਰੇਕਫਾਸਟ ਆ ਉਹ ਕਰਨ ਲੱਗਾ। ਸੋ ਜਿਹੜਾ ਸੋ ਜਿਹੜਾ ਅੱਜ ਮੈਂ ਬ੍ਰੇਕਫਾਸਟ ਕਰਨ ਲੱਗਾ ਜੀ, ਇਹ ਹੈਗਾ ਓਟਸ ਦਾ ਮਤਲਬ ਵੀ ਬ੍ਰੇਕਫਾਸਟ ਹੋਏਗਾ। ਤੇ ਜਿਹੜੇ ਮੇਰੇ ਭੈਣ ਭਰਾਵਾਂ ਨੌਨ ਵੈਜ ਨਹੀਂ ਖਾਂਦੇ ਨੇ, ਜਿਹੜੇ ਵੈਜ ਖਾਂਦੇ ਆ ਉਹ ਇਹਨੂੰ ਬ੍ਰੇਕਫਾਸਟ ਦੇ ਵਿੱਚ ਖਾ ਸਕਦੇ ਆ। ਇਹ ਭਾਰ ਘਟਾਉਣ ਲਈ ਬਹੁਤ ਵਧੀਆ ਵਾ ਹਨਾ। ਤੇ ਓਟਸ ਬਣਾਉਣ ਲਈ ਮੈਂ ਨਾ ਇੱਕ ਗਲਾਸ ਪਾਣੀ ਦੇ ਵਿੱਚ ਨਾ ਮੈਂ ਵੀਹ ਵੀਹ ਤੀਹ ਗ੍ਰਾਮ ਮੈਂ ਓਟਸ ਪਾਤੇ ਸੀਗੇ, ਤੇ ਜਾਣੀ ਕਿ ਛੋਟੀ ਕੌਲੀ ਮੈਂ ਓਟਸ ਦੀ ਪਾਤੀ ਸੀ। ਫਿਰ ਉਹਦੇ ਵਿੱਚ ਉਹਨੂੰ ਚੰਗੀ ਤਰ੍ਹਾਂ ਬਣਾ ਲਿਆ ਸੀ। ਜਦੋਂ ਉਹ ਬਣ ਗਿਆ ਫਿਰ ਉਹਦੇ ਵਿੱਚ ਮੈਂ ਬਦਾਮ ਥੋੜ੍ਹੇ ਜਿਹੇ ਪੰਜ ਸੱਤ ਬਦਾਮ, ਕਾਜੂ, ਦਾਖਾਂ ਥੋੜ੍ਹੀ ਜਿਹੀਆਂ ਹਨਾ, ਤੇ ਚੀਆ ਸੀਡਸ ਸੀਗੇ ਜਿਹੜੇ ਮੈਂ ਉਹ ਇਹਦੇ ਵਿੱਚ ਪਾਤੇ ਸੀਗੇ ਹਨਾ। ਫਿਰ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਜਦੋਂ ਇਹ ਬਣ ਗਿਆ ਤਾਂ ਇੱਕ ਸਕੂਪ ਨਾ ਮੈਂ ਇਹਦੇ ਵਿੱਚ ਵੇ ਪ੍ਰੋਟੀਨ ਪਾਇਆ ਸੀਗਾ, ਕਿਉਂਕਿ ਪ੍ਰੋਟੀਨ ਵੀ ਲੈਣਾ ਜ਼ਰੂਰੀ ਆ। ਸੋ ਕਿਉਂਕਿ ਜੇ ਆਪਾਂ ਆਂਡੇ ਵਗੈਰਾ ਨਹੀਂ ਖਾਂਦੇ ਉੱਦਾਂ ਤਾਂ ਆਪਾਂ ਨੂੰ ਆਂਡਿਆਂ ਤੋਂ ਪ੍ਰੋਟੀਨ ਮਿਲ ਜਾਂਦਾ ਵਾ। ਫਿਰ ਇਸ ਕਰਕੇ ਮੈਂ ਵੇ ਆਈਸੋਲੇਟ ਜਿਹੜਾ ਪ੍ਰੋਟੀਨ ਸੀ ਨਾ, ਵੇ ਪ੍ਰੋਟੀਨ ਇਹਦੇ ਵਿੱਚ ਮੈਂ ਹਾਫ ਸਕੂਪ ਇਹਦੇ ਵਿੱਚ ਪਾਤਾ, ਮੈਂਗੋ ਫਲੇਵਰ ਸੀਗਾ ਉਹ। ਤੇ ਉਹਨੂੰ ਮੈਂ ਚੰਗੀ ਤਰ੍ਹਾਂ ਘੋਲਤਾ, ਮਿਕਸ ਕਰਤਾ, ਤੇ ਤੁਸੀਂ ਦੇਖ ਸਕਦੇ ਹੋ ਹੁਣ ਇੱਦਾਂ ਦਾ ਜਿਹੜਾ ਆਪਣਾ ਓਟਸ ਆ ਬਣ ਕੇ ਉਹ ਰੈਡੀ ਹੋ ਗਿਆ। ਤੇ ਨਾਲ ਮੈਂ ਇੱਕ ਗਲਾਸ ਆ ਜਿਹੜਾ ਉਹ ਬਲੈਕ ਕੌਫੀ ਦਾ ਲੈ ਰਿਹਾ ਵਾਂ ਜੀ ਹਨਾ। ਹੁਣ ਇਹ ਖਾ ਕੇ ਆਪਾਂ ਜਿਹੜਾ ਤੁਸੀਂ ਦੇਖਿਆ ਵਾ ਇਹ ਆਪਣਾ ਬ੍ਰੇਕਫਾਸਟ ਹੋਏਗਾ। ਹੁਣ ਆਪਾਂ ਬ੍ਰੇਕਫਾਸਟ ਕਰਕੇ ਠੀਕ ਆਪਾਂ ਅੱਧੇ ਕੁ ਘੰਟੇ ਤੱਕ ਨਾ ਆਪਾਂ ਜਾਵਾਂਗੇ ਗਰਾਊਂਡ ਦੇ ਵਿੱਚ, ਸਵਾ ਨੌ ਸਾਢੇ ਨੌ ਵਜੇ ਗਰਾਊਂਡ ਦੇ ਵਿੱਚ ਜਾਵਾਂਗੇ ਤੇ ਦਸ ਕੁ ਵਜੇ ਆਪਾਂ WORKOUT ਆ ਜਿਹੜਾ ਉਹ ਸ਼ੁਰੂ ਕਰਾਂਗੇ ਨਾ। ਸੋ WORKOUT ਅੱਜ ਆਪਣਾ ਕੀ ਰਹੇਗਾ ਆਪਾਂ ਦੇਖਦੇ ਹਾਂ। ਆਪਾਂ ਪੈ ਰਨਿੰਗ ਆ ਜਿਹੜੀ ਉਹ ਤਾਂ ਲਾਵਾਂਗੇ ਲਾਵਾਂਗੇ ਨਾ ਪੈਂਤੀ ਚਾਲੀ ਮਿੰਟ ਜਿਹੜੀ ਆਪਣੀ ਰਨਿੰਗ ਆ ਜੀ ਆਪਾਂ ਉਹ ਲਾਵਾਂਗੇ। ਫਿਰ ਰਨਿੰਗ ਲਾਉਣ ਤੋਂ ਬਾਅਦ ਫਿਰ ਜਿਹੜੀਆਂ ਐਕਸਰਸਾਈਜ਼ਾਂ ਹੋਣਗੀਆਂ ਹਨਾ ਜੀ, ਕਿਹੜੀ ਕਿਹੜੀ ਐਕਸਰਸਾਈਜ਼ਾਂ ਕਰਾਂਗਾ ਜਾਂ ਪੇਟ ਦੀਆਂ ਐਕਸਰਸਾਈਜ਼ ਨੇ ਜਿਹੜੀਆਂ ਉਹ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਸੋ ਸਭ ਤੋਂ ਪਹਿਲਾਂ ਆਪਾਂ ਪੇਟ ਦੀਆਂ ਲਾਵਾਂਗੇ, ਪਹਿਲਾਂ ਢਿੱਡ ਦੀ ਐਕਸਰਸਾਈਜ਼ ਲਾਵਾਂਗੇ ਹਨਾ, ਫਿਰ ਉਸ ਤੋਂ ਬਾਅਦ ਰਨਿੰਗ ਲਾਵਾਂਗੇ, ਫਿਰ ਅਗਲਾ ਜੋ ਵੀ WORKOUT ਹੋਊਗਾ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ, ਆਪਾਂ ਨਾ ਗਰਾਊਂਡ ਦੇ ਵਿੱਚ ਆ ਗਏ ਆ ਤੇ ਮੌਸਮ ਆ ਜਿਹੜਾ ਸਾਫ਼ ਆ, ਵਧੀਆ ਮੌਸਮ ਆ। ਤੇ ਮੈਂ ਸੋਚਿਆ ਕਿਉਂ ਨਾ ਮਤਲਬ ਵੀ ਆਪਾਂ ਜਿਹੜੀ ਰਨਿੰਗ ਆਪਾਂ ਹਨਾ ਰਨਿੰਗ ਕਰ ਲਈਏ। ਆਪਾਂ ਤਿੰਨ ਚਾਰ ਕਿਲੋਮੀਟਰ ਜਿਹੜੀ ਰਨਿੰਗ ਆ ਉਹ ਕਰਾਂਗੇ। ਇਹ ਜਿਹੜੇ ਟਰੈਕ ਦਾ ਗੇੜਾ ਨਾ, ਇਹ ਢਾਈ ਕਿਲੋਮੀਟਰ ਦਾ ਗੇੜਾ ਵਾ ਹਨਾ, ਤੇ ਆਪਾਂ ਇਹਦੇ ਗੇੜ ਡੇਢ ਗੇੜੇ ਲਾਵਾਂਗੇ, ਯਾਨੀ ਕਿ ਚਾਰ ਕਿਲੋਮੀਟਰ ਆਪਣੀ ਰਨਿੰਗ ਹੋ ਜਾਣੀ ਆ। ਸੋ ਚਾਰ ਕਿਲੋਮੀਟਰ ਆਪਾਂ ਰਨਿੰਗ ਕਰਾਂਗੇ ਪਹਿਲਾਂ, ਫਿਰ ਉਸ ਤੋਂ ਬਾਅਦ ਆਪਾਂ ਜਾਵਾਂਗੇ ਜਿੰਮ ਦੇ ਵਿੱਚ, ਉੱਥੇ ਫਿਰ ਪੇਟ ਦੀ ਐਕਸਰਸਾਈਜ਼ ਲਾਵਾਂਗੇ ਤੇ ਥੋੜ੍ਹੀ ਜਿਹੀ ਫਿਰ ਜਿੰਮ ਦੇ ਵਿੱਚ ਆਪਾਂ ਐਕਸਰਸਾਈਜ਼ ਕਰਾਂਗੇ। ਸੋ ਇਹ ਆਪਣਾ WORKOUT ਹੋਊਗਾ। ਹੁਣ ਆਪਾਂ ਲੱਗਿਆ ਰਨਿੰਗ ਕਰਨ ਸ਼ੁਰੂ, ਸੋ ਬਲੌਗ ਦੇ ਨਾਲ ਬਣੇ ਰਹੋ ਜੀ।
ਮਾੜੇ ਕੰਮ ਕਰਾ ਕੇ ਵੀ ਕਹਿਣਾ ਬਹੁਤ ਵਧੀਆ ਹੁੰਦਾ ਜ਼ਿਆਦਾ ਤਾਂ ਸਹੀ ਗੱਲ ਆ।
ਸੋ ਹਾਂਜੀ, ਆਪਣੀ ਜਿਹੜੀ ਤਿੰਨ ਚਾਰ ਕਿਲੋਮੀਟਰ ਦੀ ਰਨਿੰਗ ਹੈ ਨਾ ਆਪਣੀ, ਉਹ ਕੰਪਲੀਟ ਹੋ ਗਈ ਆ ਤੇ ਵਧੀਆ ਜ਼ੋਰ ਲੱਗ ਗਿਆ, ਪਸੀਨਾ ਆ ਗਿਆ ਵਧੀਆ ਆਪਾਂ ਨੂੰ। ਤੇ ਪੰਦਰਾਂ ਵੀਹ ਮਿੰਟ ਸੀਗੇ ਜਿਹੜੇ ਆਪਣਾ ਵਧੀਆ ਜ਼ੋਰ ਲੱਗ ਗਿਆ ਨਾ। ਚਾਰ ਕਿਲੋਮੀਟਰ ਰਨਿੰਗ ਜਿਹੜੀ ਆਪਣਾ ਪੰਦਰਾਂ ਵੀਹ ਮਿੰਟ ਦੇ ਵਿੱਚ ਪੂਰੀ ਕੀਤੀ ਆ। ਨਾ ਜ਼ਿਆਦਾ ਆਪਾਂ ਤੇਜ਼ ਲਾਈ ਹੈਗੀ, ਨਾ ਜ਼ਿਆਦਾ ਆਪਾਂ ਸਲੋ ਲਾਈ, ਬਸ ਮੀਡੀਅਮ ਜਿਹੇ ਪੇਸ ਦੇ ਉੱਤੇ ਲਾਈ ਆ। ਵਧੀਆ ਜ਼ੋਰ ਲੱਗ ਗਿਆ, ਯਾਨੀ ਕਿ ਵਧੀਆ ਕੈਲਰੀਜ਼ ਆ ਜਿਹੜੀ ਆਪਣੀ ਉਹ ਬਰਨ ਹੋ ਗਈ ਆ ਹਨਾ। ਤੇ ਆਪਣਾ ਹੁਣ ਰਨਿੰਗ ਆ ਜਿਹੜੀ ਕੰਪਲੀਟ ਹੋ ਗਈ ਆ। ਹੁਣ ਚੱਲੇ ਆਪਾਂ ਜਿੰਮ ਦੇ ਵਿੱਚ ਜਾਵਾਂਗੇ। ਤੇ ਤੁਸੀਂ ਦੇਖ ਸਕਦੇ ਹੋ ਮੌਸਮ ਆ ਜਿਹੜਾ ਉਹ ਵੀ ਖੁੱਲ ਗਿਆ ਹਨਾ, ਵਧੀਆ ਧੁੱਪ ਚੜ੍ਹ ਗਈ ਆ। ਤੇ ਹੁਣ ਜਿੰਮ ਦੇ ਵਿੱਚ ਜਾ ਕੇ ਆਪਾਂ ਪਹਿਲਾਂ ਲਾਵਾਂਗੇ ਪੇਟ ਦੀਆਂ ਐਕਸਰਸਾਈਜ਼ਾਂ ਲਾਵਾਂਗੇ, ਢਿੱਡ ਦੀਆਂ ਐਕਸਰਸਾਈਜ਼ਾਂ ਲਾ ਕੇ ਫਿਰ ਉਸ ਤੋਂ ਬਾਅਦ ਜਿੰਮ ਕਰਾਂਗੇ ਹਨਾ। ਸੋ ਜੋ ਵੀ ਅਗਲੀ ਅਪਡੇਟ ਹੋਊਗੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ, ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਰਨਿੰਗ ਕਰਨ ਤੋਂ ਬਾਅਦ ਆਪਾਂ ਜਿੰਮ ਦੇ ਵਿੱਚ ਜਾ ਕੇ ਨਾ ਮੈਂ ਢਿੱਡ ਦੀਆਂ ਜਿਹੜੀਆਂ ਐਕਸਰਸਾਈਜ਼ਾਂ ਸੀ ਜਿਹੜੀਆਂ ਉਹ ਲਈਆਂ। ਇਹਦੇ ਜਿਹੜੇ ਮੈਂ ਰੈਪੀਟੀਸ਼ਨ ਲਾਉਂਦਾ ਸੀਗਾ ਜੀ, ਇਹਦੇ ਮੈਂ ਪੈਂਤੀ ਤੋਂ ਚਾਲੀ ਰੈਪੀਟੀਸ਼ਨ ਲਾਉਂਦਾ ਸੀਗਾ। ਜਿਹੜੇ ਟੋਟਲ ਸੈੱਟ ਸੀ ਇਹਦੇ ਮੈਂ ਚਾਰ ਲਾਏ ਸੀ ਹੈ ਨਾ, ਦੋ ਅਪਰ ਬੋਡੀ ਦੇ ਲਾਏ ਸੀਗੇ ਅਤੇ ਦੋ ਲੋਅਰ ਬੋਡੀ ਦੇ ਲਾਏ ਸੀ। ਫਿਰ ਉਸ ਤੋਂ ਬਾਅਦ ਮੈਂ ਨਾ ਅਪਰ ਬੋਡੀ ਦਾ ਹੀ ਮਤਲਬ ਵੀ ਬਾਈਸੈਪ ਦਾ ਜਿਹੜਾ ਵਰਕਆਊਟ ਸੀਗਾ ਉਹ ਲਾਇਆ ਸੀਗਾ ਮੈਂ ਕੇਬਲ ਕੱਟ ਦੇ ਉੱਤੇ। ਇਹਦੇ ਵੀ ਮੈਂ ਦਸ ਅੱਠ ਤੋਂ ਦਸ ਕੁ ਮੇਰੇ ਖਿਆਲ 'ਚ ਰੈਪੀਟੀਸ਼ਨ ਲੱਗਦੇ ਸੀਗੇ ਅਤੇ ਮੈਕਸੀਮਮ weight ਪਾ ਕੇ ਮੈਂ ਲਾਉਂਦਾ ਵੈਸੇ ਪੂਰਾ ਜ਼ੋਰ ਲਾ ਕੇ। ਫਿਰ ਤੇ ਨਾਲ ਹੀ ਇਹਦੇ ਮੈਂ ਬਾਈਸੈਪ ਲਾਉਣ ਤੋਂ ਬਾਅਦ ਨਾਲ ਹੀ ਮੈਂ ਟਰਾਈਸੈਪ ਦੇ ਲਾਏ, ਇਹਦੇ ਵੀ ਮੇਰੇ ਅੱਠ ਤੋਂ ਦਸ ਰੈਪੀਟੀਸ਼ਨ ਰਹਿੰਦੇ ਸੀਗੇ। ਇਹਦੇ ਵੀ ਮੈਂ ਟੋਟਲ ਤਿੰਨ ਜਿਹੜੇ ਸੈੱਟ ਲਾਏ ਸੀ। ਤੁਸੀਂ weight ਦੇਖ ਸਕਦੇ ਹੋ, ਮੈਂ ਮੈਕਸੀਮਮ weight ਪਾਇਆ ਹੋਇਆ ਜਿੰਨਾ ਕੁ ਮੇਰੀ ਬੋਡੀ ਅਲਾਓ ਕਰਦੀ ਆ। ਮੈਂ ਪੂਰਾ ਜ਼ੋਰ ਲਾ ਕੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਵੀ ਵਧੀਆ ਜ਼ੋਰ ਲੱਗੇ, ਸੋ ਇਹਤੇ ਵਧੀਆ ਜ਼ੋਰ ਲੱਗ ਗਿਆ। ਫਿਰ ਉਸ ਤੋਂ ਬਾਅਦ ਮੈਂ ਨਾ ਰੋਡ ਲੈ ਕੇ ਹੈ ਨਾ ਵੀ ਇਹ ਸੱਪ ਵਰਗੀ ਜੀ ਰੋਡ ਆ ਇਹ, ਅਤੇ ਇਹਦੇ ਵਿੱਚ ਮੈਂ ਪੰਦਰਾਂ ਕੁ ਕਿੱਲੋ ਭਾਰ ਪਾ ਕੇ ਟੋਟਲ, ਅਤੇ ਇਹਦੇ ਵੀ ਮੈਂ ਜਿਹੜੇ ਸੀਗੇ ਅੱਠ ਤੋਂ ਦਸ ਰੈਪੀਟੀਸ਼ਨ ਲਾਏ ਸੀਗੇ। ਫਿਰ ਸਮਿਥ ਦੇ ਉੱਤੇ ਇਹਦੇ 'ਤੇ ਮੈਂ ਟਰਾਈਸੈਪ ਦਾ ਜਿਹੜਾ ਵਰਕਆਊਟ ਸੀਗਾ ਜੀ, ਇਹਦੇ 'ਤੇ ਵੀ ਫਿਰ ਮੈਂ ਅੱਠ ਤੋਂ ਜਿਹੜੇ ਦਸ ਰੈਪੀਟੀਸ਼ਨ ਲਾਉਂਦੇ ਸੀਗੇ। ਇਹਦੇ 'ਤੇ ਵੀ ਮੈਂ ਤੀਹ ਚਾਲੀ ਕਿੱਲੋ ਦਾ ਜਿਹੜਾ weight ਸੀਗਾ ਜਿਹੜੇ ਤੁਸੀਂ ਦੇਖ ਸਕਦੇ ਹੋ ਪਾਇਆ ਹੋਇਆ ਵਾ। ਫਿਰ ਉਸ ਤੋਂ ਬਾਅਦ ਮੈਂ ਤੁਸੀਂ ਦੇਖ ਸਕਦੇ ਹੋ ਮੈਂ ਇਹ ਵੀ ਬਾਈਸੈਪ ਦਾ ਜਿਹੜਾ ਸੀ ਵਰਕਆਊਟ ਸੀਗਾ, ਇਹ ਵੀ ਬਾਈਸੈਪ ਦਾ ਵਰਕਆਊਟ ਕੀਤਾ ਜੀ। ਇਹਦੇ ਮੇਰੇ ਦਸ ਤੋਂ ਬਾਰਾਂ ਰੈਪੀਟੀਸ਼ਨ ਲਾਏ ਸੀ। ਇਹਦੇ ਵੀ ਟੋਟਲ ਮੈਂ ਜਿਹੜੇ ਤਿੰਨ ਸੈੱਟ ਸੀ ਜਿਹੜੇ ਉਹ ਲਾਏ ਨਾ। ਅਗਰ ਤੁਸੀਂ weight ਘਟਾਉਣਾ ਚਾਹੁੰਦੇ ਹੋ ਤਾਂ ਸਟਰੈਂਥ ਟ੍ਰੇਨਿੰਗ ਜ਼ਰੂਰ ਕਰਿਆ ਕਰੋ। ਸੋ ਹਾਂਜੀ, ਆਪਾਂ ਵਰਕਆਊਟ ਕਰਕੇ ਆਪਾਂ ਘਰੇ ਆ ਗਏ ਹਾਂ ਜੀ। ਦੁਪਹਿਰ ਦਾ ਵਰਕਆਊਟ ਆਪਾਂ ਕਰ ਲਿਆ ਵਾ ਜਿਹੜਾ, ਤੇ ਹੁਣ ਆਪਾਂ ਲੱਗਿਆ ਜੀ ਕਰਨ ਲੰਚ। ਤੇ ਤੁਸੀਂ ਲੰਚ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਮੈਂ ਨਾ ਮਿਕਸ ਵੈਜੀਟੇਬਲ ਬਣਾਏ ਨੇ ਜਿਹੜੇ, ਇਹਦੇ ਵਿੱਚ ਚਾਰ ਪੰਜ ਚੀਜ਼ਾਂ ਨੇ ਜਿਹੜੀਆਂ ਉਹ ਐਡ ਕੀਤੀਆਂ ਨੇ। ਮੈਂ ਇੱਕ ਹਾਫ ਬਰੋਕਲੀ ਐਡ ਕੀਤੀ ਆ, ਪਿਆਜ਼ ਐਡ ਕੀਤਾ ਜੀ। ਤੁਸੀਂ ਦੇਖ ਸਕਦੇ ਹੋ ਮੈਂ ਡੇਢ ਸੌ ਗ੍ਰਾਮ ਜਿਹੜਾ ਪਨੀਰ ਆ ਜਿਹੜਾ ਮੈਂ ਇਹ ਐਡ ਕੀਤਾ ਵਾ, ਤੇ ਨਾਲ ਮੈਂ ਮੱਕੀ ਦੇ ਦਾਣੇ ਆ ਨਾ ਜਿਹਨਾਂ ਨੂੰ ਸਵੀਟ ਕੋਰਨ ਕਹਿ ਦਿੰਦੇ ਆ, ਉਹ ਵੀ ਮੈਂ ਇਹਦੇ ਵਿੱਚ ਐਡ ਕੀਤੇ ਆ। ਆਹ ਤੁਸੀਂ ਦੇਖ ਸਕਦੇ ਹੋ, ਇਹ ਆਪਣਾ ਮਤਲਬ ਵੀ ਲੰਚ ਹੋਏਗਾ ਜੀ ਹਨਾ। ਤੇ ਇਹਦੇ ਨਾਲ ਆਪਾਂ ਗ੍ਰੀਨ ਟੀ ਜਾਂ ਗ੍ਰੀਨ ਕੌਫੀ ਜਿਹੜੀ ਆਪਾਂ ਉਹ ਲਵਾਂਗੇ। ਸੋ ਇਹ ਆਪਣਾ ਲੰਚ ਆ। ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਨਾ, ਤਾਂ ਤੁਸੀਂ ਆਹ ਜਿਹੜੀ ਮੈਂ ਵੈਜੀਟੇਬਲ ਬਣਾਇਆ ਵਾ ਹਨਾ, ਤੁਸੀਂ ਇਹਨੂੰ ਬਣਾ ਸਕਦੇ ਹੋ। ਆਹ ਵੈਜੀਟੇਬਲ ਨੂੰ ਕਿਵੇਂ ਬਣਾਉਣਾ ਵਾ ਹਨਾ, ਕਿਹੜੇ ਤੇਲ ਦੇ ਵਿੱਚ ਬਣਾਉਣਾ, ਕਿਹੜੇ ਆਇਲ ਦੇ ਵਿੱਚ ਬਣਾਉਣਾ ਵਾ, ਇਹਦੇ ਤੇ ਮੈਂ ਆਲਰੇਡੀ ਪੂਰੀ ਵੀਡੀਓ ਬਣਾਈ ਹੋਈ ਆ। ਉਹਦਾ ਥੱਲੇ ਲਿੰਕ ਆ ਥੱਲੇ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਤੁਸੀਂ ਜਾ ਕੇ ਦੇਖ ਸਕਦੇ ਹੋ, ਜਾਂ ਫਿਰ ਮੇਰੇ YouTube channel ਤੇ ਜਾਓ, ਜਾ ਕੇ ਤੁਸੀਂ ਦੇਖ ਲਓ ਜਿਹੜਾ ਮਿਕਸ ਵੈਜੀਟੇਬਲ ਆ ਹਨਾ ਭਾਰ ਘਟਾਉਣ ਵਾਸਤੇ ਕਿਵੇਂ ਬਣਾਇਆ ਜਾਂਦਾ ਵਾ। ਤੁਸੀਂ ਇਹਨੂੰ ਖਾਣਾ ਸ਼ੁਰੂ ਕਰੋ, ਤੁਸੀਂ ਲਗਾਤਾਰ ਦਸ ਦਿਨ ਇਹ ਚੀਜ਼ ਆ ਜਿਹੜੀ ਤੁਸੀਂ ਖਾ ਸਕਦੇ ਹੋ।
ਇਹਦੇ ਵਿੱਚ ਜਿਹੜੀਆਂ ਸਬਜ਼ੀਆਂ ਨਾ ਤੁਸੀਂ ਅਲੱਗ-ਅਲੱਗ ਚੇਂਜ ਕਰਕੇ ਵੀ ਪਾ ਸਕਦੇ ਹੋ, ਜਿਵੇਂ ਤੁਸੀਂ ਬਰੋਕਲੀ ਦੀ ਥਾਂ ਤੇ ਬੀਨਸ ਵੀ ਪਾ ਸਕਦੇ ਹੋ, ਬੀਨਸ ਪਾ ਸਕਦੇ ਹੋ ਜਾਂ ਟਮਾਟਰ ਐਡ ਕਰ ਸਕਦੇ ਹੋ, ਮਟਰ ਵੀ ਤੁਸੀਂ ਐਡ ਜਿਹੜੇ ਇਹਦੇ ਵਿੱਚ ਕਰ ਸਕਦੇ ਹੋ। ਅਲੱਗ-ਅਲੱਗ ਸਬਜ਼ੀ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਬਣਾ ਕੇ ਤੁਸੀਂ ਖਾਓ, ਬਹੁਤ ਵਧੀਆ ਇਹ ਸਵਾਦ ਬਣਦਾ ਵਾ ਤੇ ਇਹਦੇ ਨਾਲ weight ਆ ਜਿਹੜਾ ਬਹੁਤ ਜਲਦੀ ਘਟਦਾ, ਕਿਉਂਕਿ ਇਹਦੇ ਵਿੱਚ ਫਾਈਬਰ ਵੀ ਆ, ਪ੍ਰੋਟੀਨ ਵੀ ਆ ਤੇ ਲੋ ਕਾਰਬੋਹਾਈਡਰੇਟ ਆ ਜੀ ਇਹਦੇ ਵਿੱਚ। ਸੋ ਇਹ ਆਪਣਾ ਲੰਚ ਆ ਤੇ ਹੁਣ ਜੋ ਵੀ ਆਪਣੀ ਜਿਹੜੇ ਪੰਜ ਵਜੇ ਵਾਲੀ ਮੀਲ ਹੋਊਗੀ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ, ਇਹ ਆਪਾਂ ਨਾ ਹੁਣ ਪੰਜ ਕੁ ਵਜੇ ਵਾਲੀ ਜਿਹੜੀ ਮੀਲ ਆਪਾਂ ਉਹ ਲੈਣ ਲੱਗੇ ਆ। ਆਪਾਂ ਇੱਕ ਸ਼ੇਕਰ ਲਿਆ ਵਾ, ਸ਼ੇਕਰ ਦੇ ਵਿੱਚ ਨਾ ਤੁਸੀਂ ਦੇਖ ਸਕਦੇ ਹੋ ਮੈਂ ਇੱਕ ਦਹੀਂ ਆ ਇਹ, ਸੋ ਮੈਂ ਦਹੀਂ ਪਾਵਾਂਗਾ ਇਹਦੇ ਵਿੱਚ ਨਾ, ਦਹੀਂ ਪਾ ਕੇ ਤੇ ਇਹਦੇ ਵਿੱਚ ਜਿਹੜਾ ਮੈਂ ਪ੍ਰੋਟੀਨ ਆ ਜਿਹੜਾ ਉਹ ਪਾਵਾਂਗਾ ਨਾ। ਦਹੀਂ ਆਪਾਂ ਇਹਦੇ ਵਿੱਚ ਇੱਕ ਸਕੂਪ ਆਪਾਂ ਜਿਹੜਾ ਉਹ ਪਾ ਲਿਆ ਜੀ। ਤੇ ਹੁਣ ਆਪਾਂ ਇਹ 'ਚ ਮੈਂ ਪ੍ਰੋਟੀਨ ਪਾਵਾਂਗਾ ਹਨਾ, ਤੁਸੀਂ ਦੇਖ ਸਕਦੇ ਹੋ ਆਹ ਮੈਂ ਅੱਧਾ ਸਕੂਪ ਆ ਜਿਹੜਾ ਮੈਂ ਪ੍ਰੋਟੀਨ ਦਾ ਪਾਵਾਂਗਾ ਜੀ, ਅੱਧਾ ਸਕੂਪ ਪ੍ਰੋਟੀਨ ਦਾ ਪਾਵਾਂਗਾ ਤੇ ਥੋੜ੍ਹਾ ਜਿਹਾ ਬੀ ਸੀ ਆ ਜਿਹੜਾ ਮੈਂ ਉਹ ਇਹਦੇ ਵਿੱਚ ਐਡ ਕਰਾਂਗਾ। ਸੋ ਛੋਟਾ ਪੰਜ ਗ੍ਰਾਮ ਜਿਹੜਾ ਇਹਦੇ ਵਿੱਚ ਮੈਂ ਬੀ ਸੀ ਹੈ ਹਨਾ। ਸੋ ਇਹ ਤੁਸੀਂ ਦੇਖ ਸਕਦੇ ਹੋ ਇਹ ਬੀ ਸੀ ਹੈ। ਸੋ ਇਹਨੂੰ ਪਾ ਕੇ ਇਹ ਆਪਣਾ ਜਿਹੜਾ ਸਾਢੇ ਪੰਜ ਵਾਲੀ ਮੀਲ ਹੋਏਗੀ, ਸੋ ਇਹਨੂੰ ਪਾ ਕੇ ਆਪਾਂ ਹਿਲਾ ਕੇ ਇਹਨੂੰ ਹਨਾ ਇਹਦਾ ਸ਼ੇਕ ਕਰਕੇ ਆਪਾਂ ਇਹਨੂੰ ਪੀ ਲਾਂਗੇ। ਤੇ ਨਾਲ ਇਹਦੇ ਤੁਸੀਂ ਦੇਖ ਸਕਦੇ ਹੋ ਆਪਾਂ ਇੱਕ ਇੱਕ ਸੇਬ ਆ, ਇਹ ਇੱਕ ਆਪਾਂ ਸੇਬ ਲਵਾਂਗੇ। ਸੋ ਇਹ ਆਪਣੀ ਸਾਢੇ ਪੰਜ ਵਜੇ ਜਿਹੜੀ ਜਿਹੜੀ ਮੀਲ ਆ ਇਹ ਹੈ ਜੀ। ਸੋ ਹਾਂਜੀ, ਆਪਾਂ ਲੱਗਿਆ ਜੀ ਹੁਣ ਕਰਨ ਡਿਨਰ ਤੇ ਅੱਠ ਕੁ ਵੱਜ ਗਏ ਆ, ਅੱਠ ਵਜੇ ਆਪਾਂ ਡਿਨਰ ਕਰਨ ਲੱਗਿਆ। ਤੇ ਡਿਨਰ ਦੇ ਵਿੱਚ ਅੱਜ ਮੈਂ ਲਿਆ ਜੀ, ਤੁਸੀਂ ਦੇਖ ਸਕਦੇ ਹੋ ਇੱਕ ਪਲੇਟ ਆ ਜਿਹੜੀ ਮੈਂ ਸਲਾਦ ਦੀ ਐਡ ਕੀਤੀ ਆ। ਸਲਾਦ ਦੇ ਵਿੱਚ ਮੈਂ ਤਿੰਨ ਚਾਰ ਚੀਜ਼ਾਂ ਐਡ ਕੀਤੀਆਂ ਨੇ। ਹਾਫ ਗਾਜਰ ਐਡ ਕੀਤੀ ਆ, ਇੱਕ ਪੀਸ ਚੁਕੰਦਰ ਦਾ ਮੈਂ ਐਡ ਕੀਤਾ, ਤੁਸੀਂ ਦੇਖ ਸਕਦੇ ਹੋ ਜੀ ਇਹ ਚੁਕੰਦਰ ਹੋ ਗਈ ਆ, ਹਾਂ, ਤੇ ਹਾਫ ਗਾਜਰ ਹੋ ਗਈ, ਇੱਕ ਪਿਆਜ਼ ਲਿਆ ਵਾ ਤੇ ਨਾਲ ਇੱਕ ਜਿਹੜਾ ਖੀਰਾ ਵਾ ਮੈਂ ਉਹ ਲਿਆ ਤੇ ਨਾਲ ਇੱਕ ਮੈਂ ਨਿੰਬੂ ਲਿਆ ਜੀ। ਇਹ ਤਾਂ ਆਪਣੀ ਹੋ ਗਈ ਸਲਾਦ ਦੀ ਪਲੇਟ, ਠੀਕ ਹੈ ਜੀ। ਤੇ ਨਾਲ ਤੁਸੀਂ ਦੇਖ ਸਕਦੇ ਹੋ ਇਹਦੇ ਮੈਂ ਲਏ ਨੇ ਤੀਹ ਗ੍ਰਾਮ ਰਾਈਸ ਨੇ ਜੀ ਇਹ ਹਨਾ, ਤੀਹ ਗ੍ਰਾਮ ਚੌਲ ਹੋ ਗਏ ਤੇ ਸੌ ਗ੍ਰਾਮ ਆ ਜਿਹੜਾ ਮੈਂ ਇਹ ਇਹ ਸੋਇਆ ਪਨੀਰ ਲਿਆ ਜੀ, ਸੌ ਗ੍ਰਾਮ ਪਨੀਰ ਹੈ ਜੀ ਇਹ ਤੇ ਤੀਹ ਗ੍ਰਾਮ ਰਾਈਸ ਹੋ ਗਏ। ਤੇ ਇੱਕ ਕੌਲੀ ਤੁਸੀਂ ਦੇਖ ਸਕਦੇ ਹੋ ਵੱਡੀ ਮੈਂ ਦਾਲ ਦੀ ਲਈ ਹੈ ਜੀ ਹਨਾ, ਇੱਕ ਕੌਲੀ ਆਪਣੀ ਦਾਲ ਦੀ ਹੋ ਜਾਏਗੀ ਤੇ ਤੀਹ ਗ੍ਰਾਮ ਚੌਲ ਹੋ ਗਏ ਤੇ ਸੌ ਗ੍ਰਾਮ ਆਪਣੇ ਪਨੀਰ ਹੋ ਗਿਆ ਤੇ ਨਾਲ ਆਪਣੀ ਇੱਕ ਪਲੇਟ ਸਲਾਦ ਦੀ ਹੋ ਗਈ। ਸੋ ਇਹ ਆਪਣਾ ਡਿਨਰ ਹੋਏਗਾ ਜੀ। ਸੋ ਡਿਨਰ ਕਰਨ ਤੋਂ ਬਾਅਦ ਠੀਕ ਆਪਾਂ ਵੀਹ ਪੱਚੀ ਮਿੰਟ ਬਾਅਦ ਆਪਾਂ ਗ੍ਰੀਨ ਟੀ ਜਾਂ ਫਿਰ ਆਪਾਂ ਗ੍ਰੀਨ ਕੌਫੀ ਜਿਹੜੀ ਆਪਾਂ ਉਹ ਲਵਾਂਗੇ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਨਾ, ਜੋ ਮੈਂ ਅੱਜ WORKOUT ਕੀਤਾ ਸੀਗਾ ਤੁਸੀਂ ਉਹਦੇ ਵਿੱਚੋਂ ਅੱਧਾ WORKOUT ਆ ਜਿਹੜਾ ਤੁਸੀਂ ਇਕੱਲੀ ਰਨਿੰਗ ਵੀ ਤੁਸੀਂ ਲਾ ਸਕਦੇ ਹੋ ਹਨਾ, ਰਨਿੰਗ ਵਗੈਰਾ ਤੁਸੀਂ ਲਾ ਸਕਦੇ ਹੋ ਤੇ ਫਿਰ ਹੋਰ ਥੋੜ੍ਹੀ ਬਹੁਤੀ ਐਕਸਰਸਾਈਜ਼ ਨੇ ਜਿਹੜੇ ਤੁਸੀਂ ਉਹ ਵੀ ਕਰ ਸਕਦੇ ਹੋ। ਮੈਂ ਐਕਸਰਸਾਈਜ਼ ਤੁਸੀਂ ਕਿਹੜੀਆਂ ਕਰਦੀਆਂ ਨੇ, ਮੈਂ YouTube 'ਤੇ ਬਹੁਤ ਸਾਰੀ ਵੀਡੀਓ ਬਣਾ ਕੇ ਪਾਈਆਂ ਹੋਈਆਂ ਨੇ, ਤੁਸੀਂ ਉਹਨਾਂ 'ਚੋਂ ਕੋਈ ਵੀ ਐਕਸਰਸਾਈਜ਼ ਜਿਹੜੀ ਤੁਸੀਂ ਕਰ ਸਕਦੇ ਹੋ। ਰਨਿੰਗ ਜ਼ਰੂਰ ਲਾਇਆ ਕਰੋ ਤੇ ਜਿਹੜੀ ਮੈਂ ਡਾਈਟ ਤੁਹਾਨੂੰ ਦੱਸਿਆ ਤੁਸੀਂ ਇਹਨੂੰ ਫੋਲੋ ਕਰ ਲਓ, ਤੁਸੀਂ ਦਸ ਦਿਨ ਦੇ ਵਿੱਚ ਦੇਖੋ ਤੁਹਾਨੂੰ ਬਹੁਤ ਸਾਰਾ ਜਿਹੜਾ ਰਿਜ਼ਲਟ ਆ ਉਹ ਮਿਲੇਗਾ ਜੀ। ਸੋ ਆਪਣਾ ਜਿਹੜਾ ਬਲੌਗ ਆਪਾਂ ਇੱਥੇ ਖਤਮ ਕਰਦੇ ਹਾਂ ਤੇ ਮਿਲਦੇ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ ਬਲੌਗ ਦੇ ਨਾਲ। ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗਦੀ ਹੈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਦੋਸਤੋ, ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।